ਇਸ ਨੇ ਸਾਨੂੰ ਸਾਰਿਆਂ ਨੂੰ ਸ਼ਰਮਸਾਰ ਕੀਤਾ ਕਿ ਅਸੀਂ ਕਿਹੜੇ ਸਮਾਜ 'ਚ ਜੀ ਰਹੇ ਹਾਂ ਜਿੱਥੇ ਆਪਣੀ ਧੀ ਦੀ ਉਮਰ ਦੀਆਂ ਬੱਚੀਆਂ ਨਾਲ ਇਹੋ ਜਿਹਾ ਇੱਕ ਕਰਮ ਹੁੰਦੇ ਆ ਉਸ ਤੋਂ ਬਾਅਦ ਕਤਲ ਹੁੰਦਾ ਨਿਰਸੰਦੇ ਸਾਡਾ ਪੂਰਾ ਸ਼ਹਿਰ ਇਹਦੇ ਨਾਲ ਸ਼ਰਮਸਾਰ ਹੋਇਆ ਸਾਰੇ ਪੰਜਾਬ 'ਚੋਂ ਬਾਹਰੋਂ ਵੀ ਫੋਨ ਆ ਰਹੇ ਆ ਇਸ ਹਾਸੇ ਬਾਰੇ ਔਰ ਅਸੀਂ ਨਿੱਜੀ ਤੌਰ ਤੇ ਦੁੱਖ ਵੀ ਬਹੁਤ ਮਹਿਸੂਸ ਕਰਦੇ ਆ ਕਿ ਅੱਜ ਦੇ ਐਸੇ ਸਮਾਜ ਵਿੱਚ ਵੀ ਐਸੇ ਲੋਕ ਹੈਗੇ ਆ ਜਿਨ੍ਹਾਂ ਦੇ ਅੰਦਰ ਇਸ ਤਰ੍ਹਾਂ ਦੀ ਬਿਰਤੀ ਪੜ ਰਹੀ ਆ ਔਰ ਜਿੱਥੇ ਤੱਕ ਭਗਤ ਜੀ ਨੇ ਜਿਵੇਂ ਦੱਸਿਆ ਕਿਸਵਾਲ ਗਵਰਨਮੈਂਟ ਸਾਈਡ ਦਾ ਆ ਤਾਂ ਡੈਫੀਨਿਟਲੀ ਜਿਸ ਵੀ ਬੰਦੇ ਨੇ ਗੈਲੀ ਕੀਤੀ ਆ ਉਹਨੂੰ ਵੀ ਔਰ ਜਿਸ ਬੰਦੇ ਨੇ ਇਹ ਕਾਰਾ ਕੀਤਾ ਦੋਨਾਂ ਨੂੰ ਕਿਸੇ ਤਰ੍ਹਾਂ ਦੇ ਕੋ ਬਖਸ਼ਣਾ ਨਹੀਂ ਹੈ ਜੋ ਵਿਭਾਗੀ ਕਾਰਵਾਈ ਚਾਹੇ ਉਹ ਡਿਸਮਿਸ ਹੋ ਜਾਂ ਕੋਈ ਵੀ ਸਖਤ ਉਤੋਂ ਵੀ ਸਖਤ ਆ ਉਹ ਗਵਰਨਮੈਂਟ ਵਿਲ ਡੂ ਥੈਟ ਔਰ ਇਹ ਸਬੰਦੇ ਨੂੰ ਐਂਡ ਤੱਕ ਸਜ਼ਾ ਲਾਉਣ ਦੀ ਸਟੇਟ ਪੂਰੀ ਤਰ੍ਹਾਂ ਨਾਲ ਕੇਸ ਲੜੇਗਾ ਤਾਂ ਕਿ ਐਗਜ਼ੈਂਪਲ ਸੈੱਟ ਹੋ ਜਵੇ ਕੋਈ ਵੀ ਭਵਿੱਖ ਵਿੱਚ ਐਸੀ ਗੱਲ ਕਰਨ ਬਾਰੇ ਤਾਂ ਕੀ ਸੋਚਣ ਬਾਰੇ ਵੀ ਦਿਮਾਗ ਉਹਦਾ ਜਿਹੜਾ ਦਿਲ ਪਾਸੇ ਨਾ ਚੱਲੇ ਹੀ ਵਿਲ ਬੀ ਡੈਫੀਨਿਟਲੀ ਵੀ ਹੈਵ ਇਨਸ਼ੋਰਡ ਇਟ ਵਿਦ ਦੀ ਪੁਲਿਸ ਆਫੀਸਰਸ ਕਿ ਉਸ ਬੰਦੇ ਦੀ ਜੇ ਅਗਰ ਅਣਗਹਿਲੀ ਹੈ ਤਾਂ ਉਹਦੀ ਡਿਸਮਿਸ ਦੀ ਡਿਮਾਂਡ ਹੈ ਤਾਂ ਦੈਟ ਹੈਜ਼ ਟੂ ਬੀ ਡਨ ਸਟੇ